ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor ਸਿਵੀਆਂ ਤੇ। ਜਿਹੜੀ ਆਪਾਂ ਸਵੇਰੇ ਸਲਵਾਰ ਕੱਟੀ ਸੀ ਹਨਾ 5 ਵਜੇ, ਮੈਂ ਸੋਚਿਆ ਉਹਦੀ ਲਾਈਨਿੰਗ ਦੀ ਵੀਡੀਓ ਵੀ ਆਪਾਂ ਨਾਲ ਦੀ ਨਾਲ ਅਪਲੋਡ ਕਰ ਦਈਏ। ਭੈਣਾਂ ਦੇ ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀ ਲਾਈਨਿੰਗ ਦੀ ਸਲਵਾਰ, ਆਪਣਾ ਸਲਵਾਰ ਦੀ ਜਿਹੜੀ ਲਾਈਨਿੰਗ ਆ ਉਹ ਤੁਸੀਂ ਵੀਡੀਓ ਨਾਲ ਨਾਲ ਨਾ ਪਾਇਆ ਕਰੋ ਹਨਾ। ਨਾਲ ਨਾਲ ਲੰਮੀ ਭੈਣੋਂ ਆਪਾਂ ਤਾਂ ਨਹੀਂ ਪਾਉਂਦੇ, ਕਈ ਭੈਣਾਂ ਜਾਂ ਭਰਾ ਨਾ ਇਤਰਾਜ਼ ਕਰਦੇ ਵੀ ਬਾਹਲੀ ਲੰਮੀ ਵੀਡੀਓ ਕਰ ਦਿੰਦੇ ਹੋ ਤੁਸੀਂ, ਕਿਉਂਕਿ ਨਾਲ ਨਾਲ ਨਾ ਬਰੀਕੀ ਦੇ ਵਿੱਚ ਸਮਝਾਉਣਾ ਹੁੰਦਾ ਵੀ ਇਸ ਤਰ੍ਹਾਂ ਕੱਪੜੇ ਨੂੰ ਪ੍ਰੈਸ ਮਾਰਨੀ ਹੈ। ਉਹ ਮਾੜੇ ਮਾੜੇ ਦੇ ਨਾਲ ਹੀ ਵੀਡੀਓ ਅੱਧੇ ਘੰਟੇ ਦੀ ਬਣ ਜਾਂਦੀ ਆ। ਤੇ ਕਈ ਭੈਣਾਂ ਤਾਂ ਕਹਿੰਦੀਆਂ ਸਾਨੂੰ ਕੋਈ ਇਤਰਾਜ਼ ਨਹੀਂ, ਕਈ ਭੈਣਾਂ ਕਹਿੰਦੀਆਂ ਬਾਹਲੀ ਵੀਡੀਓ ਲੰਮੀ ਨਾ ਕਰਿਆ ਕਰੋ, ਜਾਂ ਭਰਾ ਕਹਿੰਦੇ ਆ ਵੀ ਫਿਰ ਜ਼ਿਆਦਾ ਦਿੱਕਤ ਆਉਂਦੀ ਨਾ, ਇੰਨਾ ਚਿਰ ਬੈਠਣਾ ਵੀ ਔਖਾ। ਤਾਂ ਕਰਕੇ ਮੈਂ ਉਸ ਜਿਹੜੀ ਸਲਵਾਰ ਆਪਾਂ ਕੱਟੀ ਆ ਪਹਿਲੋਂ, ਠੀਕ ਆ, ਸਟਰੇਟ, ਉਹਦੀ ਲਾਈਨਿੰਗ ਦੀ ਵੀਡੀਓ ਵੀ ਨਾਲ ਨਾਲ ਪਾ ਦੂੰਗਾ। ਜਿਹੜੀਆਂ ਭੈਣਾਂ ਨੇ ਇਹ ਵੀਡੀਓ ਨਹੀਂ ਦੇਖੀ ਜਾਂ ਚੈਨਲ ਤੇ ਬਿਲਕੁਲ ਨਵੀਆਂ ਹਨਾ, ਜਾਂ ਭਰਾ ਨਵੇਂ ਆ ਚੈਨਲ ਤੇ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਵੀ ਅਸੀਂ ਜਮਾਂ ਨਵੇਂ ਆ ਚੈਨਲ ਤੇ, ਜ਼ੀਰੋ ਤੋਂ ਸਟਾਰਟ ਕਰਦੇ ਹਾਂ, ਸਾਨੂੰ ਜਮਾਂ ਬਰੀਕੀ ਦੇ ਵਿੱਚ ਸਮਝਾਇਆ ਕਰੋ। ਕਿਰਪਾ ਕਰਕੇ ਨਾ ਤੁਸੀਂ ਕਮੈਂਟ ਕਰਿਆ ਕਰੋ। ਕਈ ਭੈਣਾਂ ਦੇ ਕੱਲ੍ਹ ਵੀ ਫੋਨ ਆਏ ਸੀ ਵੀ ਅਸੀਂ ਬਾਈ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਰਨਾ, ਬਿਲਕੁਲ ਕੰਮ ਨਹੀਂ ਆਉਂਦਾ, ਸਾਨੂੰ ਪੂਰੀ ਬਰੀਕੀ ਦੇ ਵਿੱਚ ਸਮਝਾਇਆ ਕਰੋ। ਤਾਂ ਦੂਸਰੀਆਂ ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਕੰਮ ਆਉਂਦਾ ਪਹਿਲੋਂ, ਉਹ ਗੁੱਸਾ ਕਰਦੇ, ਕਿਰਪਾ ਕਰਕੇ ਗੁੱਸਾ ਨਾ ਕਰਿਆ ਕਰੋ। ਆਪਾਂ ਸਾਰਿਆਂ ਨੂੰ ਨਾਲ ਨਾਲ ਲੈ ਕੇ ਚੱਲਣਾ ਵੀ ਸਾਰੇ ਭੈਣ ਭਰਾ ਆਪਾਂ ਇੱਕੋ ਜਿਹੇ ਆ, ਕੰਮ ਸਿੱਖਣਾ ਹੁੰਦਾ ਹਨਾ। ਤਾਂ ਕਿ ਗੁੱਸੇ ਹੋ ਕੇ ਚੈਨਲ ਤੋਂ ਜਾਇਆ ਨਾ ਕਰੋ ਵੀ ਬਾਹਲਾ ਉਹ ਕਰਦੇ ਹਨਾ, ਟਾਈਮ ਲਵਾਉਂਦੇ ਆ। ਤਾਂ ਆਹ ਆਪਾਂ ਸਲਵਾਰ ਜਿਹੜੀਆਂ ਭੈਣਾਂ ਨੇ ਸੁਬਾਹ ਦੇਖੀ ਸੀ ਵੀਡੀਓ, ਸਟਰੇਟ ਸਲਵਾਰ ਕੱਟ ਲਈ ਸੀ 13 ਸਾਲਾਂ ਦੀ ਗੁੜੀਆ ਦੀ। ਹੁਣ ਆਪਾਂ ਜਿਹੜੀ ਇਹਦੀ ਲਾਈਨਿੰਗ ਕੱਟਣ ਲੱਗੇ ਆ, ਹੁਣ ਇਸ ਤਰ੍ਹਾਂ ਵਿਛਾ ਲੈਣਾ। ਸਟੈਪਲਾਈਜ਼ਰ ਮੈਂ ਕੀਤਾ ਸੀਗਾ ਹਨਾ, ਜਿਹੜੇ ਸਵੇਰੇ ਭੈਣਾਂ ਵੀਡੀਓ ਨਹੀਂ ਦੇਖੀ ਉਹ ਪਿੱਛੇ ਜਾ ਕੇ ਚੈਨਲ ਤੇ ਇਹਦੀ ਪੂਰੀ ਵੀਡੀਓ ਦੇਖ ਸਕਦੇ ਹੋ। ਜਿਹੜੀ ਆਪਾਂ ਹੁਣ ਵੀਡੀਓ ਪਾ ਰਹੇ ਹਾਂ ਇਹ ਇਕੱਲੀ ਲਾਈਨਿੰਗ ਦੀ ਵੀਡੀਓ ਆ, ਠੀਕ ਆ। ਕੰਮ ਨੂੰ ਮੈਂ ਬਰੀਕੀ ਦੇ ਵਿੱਚ ਤਾਂ ਸਮਝਾਉਣਾ ਕਿ ਕਿਸੇ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਤੇ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਕੰਨੀ ਕੱਢ ਦਿਆ ਕਰੋ, ਪ੍ਰੈਸ ਕੋਲੇ ਗਰਮ ਲਾ ਲਿਆ ਕਰੋ। ਲਓ ਜੀ, ਦੋਨੇ ਫੱਟੇ ਤਕਰੀਬਨ ਇਹ ਕੱਪੜਾ ਸਿਲਕੀ ਨਹੀਂ ਗਾ ਵਾਲਾ। ਇਹ ਜਿਹੜੀ ਜੈਂਪਰ ਸੀ, ਕਮੀਜ਼ ਸੀਗਾ, ਉਹ ਬਹੁਤ ਜ਼ਿਆਦਾ ਸਿਲਕੀ ਸੀ। ਜੇ ਕਿਸੇ ਭੈਣ ਨੇ ਉਹਦੀ ਵੀਡੀਓ ਦੇਖਣੀ ਆ, ਉਹ ਮੇਰਾ ਜਿਹੜਾ ਚੈਨਲ ਆ Gill Dress Designer ਵਾਲਾ, ਉਹ 'ਤੇ ਜਾ ਕੇ ਦੇਖ ਸਕਦੇ ਹੋ ਹਨਾ। ਪੂਰੇ ਜੈਂਪਰ ਦੀ ਲਾਈਨਿੰਗ ਦੀ ਹਨਾ ਕਿਵੇਂ ਕੱਟੀ ਆ ਤੇ ਪੂਰਾ ਜੈਂਪਰ ਕਿਵੇਂ ਕੱਟਿਆ, ਸ਼ਰਟ ਕਹਿ ਲਓ ਭਾਵੇਂ ਜੈਂਪਰ, ਕਿਉਂਕਿ ਵੀਡੀਓ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਉਹਦਾ ਨਾਮ ਚੇਂਜ ਹੋ ਜਾਂਦਾ। ਕਿਸੇ ਏਰੀਏ 'ਚ ਉਹਨੂੰ ਜੈਂਪਰ ਕਹਿ ਦਿੰਦੇ ਆ, ਕਿਸੇ 'ਚ ਕੁੜਤੀ, ਕਿਤੇ ਸ਼ਰਟ ਹਨਾ। ਤਾਂ ਕਰਕੇ ਉਹ ਕਨਫਿਊਜ਼ ਨਾ ਹੋਇਆ ਕਰੋ ਵੀ ਆਪਾਂ ਉਹਦੀ ਮਸਲਾ ਨਾਮ ਦਾ ਨਹੀਂ, ਆਪਾਂ ਉਹਦੀ ਲਾਈਨਿੰਗ ਕਿਵੇਂ ਕੱਟਣੀ ਆ, ਅਸਤਰ ਕਿਵੇਂ ਕੱਟਣਾ। ਕਿ ਜੇ ਹੁਣ ਇਹੀ ਵੀਡੀਓ ਰਾਜਸਥਾਨ 'ਚ ਜਾਊਗੀ ਤਾਂ ਉਹ ਇਸੇ ਲਾਈਨਿੰਗ ਨੂੰ ਅਸਤਰ ਕਹਿ ਦੇਣਗੇ ਹਨਾ। ਕੋਈ ਲੋਨ ਵੀ ਕਹਿ ਦਿੰਦੇ ਨੂੰ ਵੀ, ਜਾਣੀ ਨਾਮ ਹੀ ਚੇਂਜ ਹੁੰਦਾ ਅਲੱਗ-ਅਲੱਗ, ਚੀਜ਼ ਇੱਕੋ ਹੀ ਆ।
ਆਹ ਆਪਾਂ ਇਹਦੀ ਲਾਈਨਿੰਗ ਕਹਿ ਲਓ, ਲੋਨ ਕਹਿ ਲਓ, ਉਹ ਫੱਟਿਆਂ ਦੀ ਕੱਟਤੀ। ਸਟਰੇਟ ਸਲਵਾਰ ਆ ਬਿਲਕੁਲ, ਹਨਾ। ਤੇ ਛੋਟੇ ਬੱਚੇ ਦੀ ਇਹ ਸੂਟ ਹੈਗਾ, ਬਾਹਰੋਂ ਆਏ ਹੋਏ ਆ ਬੱਚੇ, ਉਹਨਾਂ ਨੂੰ ਸ਼ੌਂਕ ਹੈਗਾ ਪੰਜਾਬੀ ਸੂਟ ਪਾਉਣ ਦਾ। ਆਹ ਮੈਂ ਤਾਂ ਚੱਕਦਾ ਹੁੰਦਾ ਵੀ ਸਲਵਾਰ ਆਪਣੀ ਖੜਮੀ ਖੜਮੀ ਰਵੇ ਅੱਗੇ ਤੋਂ, ਠੀਕ ਆ। ਆਹ ਤੁਸੀਂ ਵੀ ਚੱਕ ਦਿਆ ਕਰੋ ਅੱਧਾ ਪੌਣਾ ਇੰਚ ਜਾਂ 1 ਇੰਚ, ਵੀ ਸਲਵਾਰ ਮੂਹਰੀਆਂ ਤੋਂ ਖੜੀ ਰਵੇ, ਬੈਕ ਅੱਡੀਆਂ ਤੇ ਡਿੱਗੇ ਜਾ ਕੇ, ਅੱਡੀਆਂ ਨਾ ਦਿਸਣ। ਆਹ ਆਪਾਂ ਫੱਟਿਆਂ ਦੀ ਲਾਈਨਿੰਗ ਕੱਟਤੀ। ਨਾਲ ਦੀ ਨਾਲ ਹੀ ਆਪਣੇ ਕੋਲ ਜਿਹੜਾ ਆਹ ਕੱਪੜਾ ਬਚ ਗਿਆ, ਕਿਉਂ ਨਾਲ ਨਾਲ ਨਾ ਆਪਾਂ ਇਹ ਵਿਉਂਤਣਾ ਹੁੰਦਾ ਵੀ ਕਿਹੜੀ ਚੀਜ਼ ਕਿੱਥੋਂ ਕੱਢਣੀ ਆ, ਕਿਹੜੀ ਚੀਜ਼ ਕਿੱਥੋਂ ਕੱਢਣੀ ਆ। ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਕਿਰਪਾ ਕਰਕੇ ਗੁੱਸਾ ਨਹੀਂ ਕਰਨਾ ਵੀ ਬਾਹਲਾ ਟਾਈਮ ਲਾਉਂਦੇ ਆ, ਹਨਾ। ਤਾਂ ਜ਼ਰੂਰ ਜੁੜੇ ਰਿਹਾ ਕਰੋ ਚੈਨਲ ਤੇ, ਕਿਉਂਕਿ ਸਾਰਿਆਂ ਨੂੰ ਆਪਾਂ ਨੇ ਨਾਲ ਨਾਲ ਲੈ ਕੇ ਚੱਲਣਾ ਹੁੰਦਾ। ਵੀ ਜਿਹੜੀਆਂ ਭੈਣਾਂ ਜ਼ੀਰੋ ਤੋਂ ਸਟਾਰਟ ਕਰਨਾ, ਉਹਨਾਂ ਦੀ ਵੀ ਸਮਝ ਵਿਚਾਰੀਆਂ ਦੇ ਆ ਜੇ ਕਿਵੇਂ ਬਿਲਟ ਕੱਟਣੀ ਹੈ, ਕਿਵੇਂ ਲੋਨ ਕੱਟਣੀ ਉਹਦੀ, ਹਨਾ। ਜਿਹੜੀਆਂ ਭੈਣਾਂ ਨੂੰ ਆਉਂਦਾ ਜਾਂ ਨਹੀਂ ਆਉਂਦਾ, ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਕੋਸ਼ਿਸ਼ ਕਰਦਾ ਵੀ ਤੁਹਾਡੇ ਵਾਲੇ ਸੁਝਾਅ ਮੈਂ ਮੰਨ ਕੇ ਉਵੇਂ ਦੀ ਵੀਡੀਓ ਬਣਾ ਸਕਾਂ। ਆਹ ਵੀ ਆਪਾਂ ਨੂੰ ਸੈੱਟ ਕਰ ਲਿਆ ਉਵੇਂ, ਠੀਕ ਹੈ। ਪ੍ਰੈਸ ਮੈਂ ਮਾਰ ਲਈ ਸੀ ਲੋਨ ਤੇ। ਹਲਕੀ ਹਲਕੀ ਵੱਧ ਰੱਖ ਲਿਆ ਕਰੋ ਲਾਈਨਿੰਗ, ਬਾਹਲੀ ਨਹੀਂ, ਵੀ ਸੂਤਾਂ ਦੇ ਵਿੱਚ ਜਾਇਆ ਕਰੋ। ਸਲਵਾਰ ਦੀ ਰੱਖਣੀ ਆਪਾਂ ਸੂਤਾਂ ਦੇ ਵਿੱਚ, ਕਮੀਜ਼ ਦੇ ਜਾਂ ਸ਼ਰਟ ਦੇ ਕਰੀਏ ਉਹਦੇ ਨਹੀਂ ਰੱਖਣੀ ਆਪਾਂ ਨੇ, ਕਿਉਂਕਿ ਪਲੂੰਗਾਂ ਵਗੈਰਾ ਪਾਉਣ ਵੇਲੇ ਦਿੱਕਤ ਆਉਂਦੀ ਹੈ। ਜਿਹੜੀਆਂ ਭੈਣਾਂ ਨੇ ਪਲੂੰਗਾਂ ਦੇ ਨਿਸ਼ਾਨ ਨਹੀਂ ਲਾਉਣੇ ਆਉਂਦੇ ਜਾਂ ਦਿੱਕਤ ਆਉਂਦੀ ਹੈ ਕੋਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ, ਤਾਂ ਕਿ ਪਲੂੰਗਾਂ ਦੇ ਨਿਸ਼ਾਨ ਲਾਉਣੇ ਵੀ ਮੈਂ ਤੁਹਾਨੂੰ ਨਾਲ ਨਾਲ ਦੱਸ ਦਿਆ ਕਰਾਂ। ਆਹ ਆਪਣੇ ਕੋਲ ਜਿਹੜਾ ਕੱਪੜਾ ਬਚਿਆ, ਇਹ ਪੀਸ ਹੀ ਨਿਕਲਿਆ ਸੀਗਾ, ਹਨਾ। ਤਾਂ ਆਪਾਂ ਇਹਨੂੰ ਲੋੜ ਮੁਤਾਬਕ ਵਰਤ ਲਾਂਗੇ। ਕੱਪੜੇ ਨੂੰ ਖੋਲ੍ਹ ਕੇ ਇਹਦਾ ਨਾ ਘੇਰ ਸਲਵਾਰ ਦਾ ਥੋੜ੍ਹਾ ਹੀ ਸੀ, ਆਪਾਂ ਪਹਿਲਾਂ ਇਸ ਤਰ੍ਹਾਂ ਵੇਖਦੇ ਹਾਂ ਵੀ ਘੇਰਾ ਆ ਜਾਊਗਾ, ਫਿਰ ਆਪਾਂ ਇਹਨੂੰ ਖੋਲ੍ਹ ਕੇ ਉਵੇਂ ਕੱਟ ਦਾਂਗੇ। ਜਿਨ੍ਹਾਂ ਨੇ ਸਲਵਾਰ ਦੀ ਵੀਡੀਓ ਸਟਰੇਟ ਵਾਲੀ ਦੀ ਨਹੀਂ ਦੇਖੀ, ਉਹ ਵੀਡੀਓ ਪਿੱਛੇ ਜਾ ਕੇ ਦੇਖ ਲੈਣ ਵੀ ਕਿਵੇਂ ਕੱਟੀ ਸੀ, ਹਨਾ। ਆਹ ਆਪਣੇ ਕੋਲੇ ਸਲਵਾਰ ਪਈ ਆ, ਉਹੀ ਜਿਹੜੀ ਕੱਟੀ ਸੀ ਆਪਾਂ ਪਹਿਲਾਂ ਵੀਡੀਓ ਦੀ ਪਾਤੀ, ਅਪਲੋਡ ਕਰਤੀ ਸੁਬਾਹ ਸੁਬਾਹ। ਤਾਂ ਇਹ ਵੀਡੀਓ ਆਪਾਂ ਹੁਣ ਪਾਉਣ ਲੱਗੇ ਹਾਂ ਸ਼ਾਮ ਜੀ ਦੇ ਟਾਈਮ ਨੂੰ। ਇਸ ਤਰ੍ਹਾਂ ਘੇਰ ਚੈੱਕ ਕਰਨਾ, ਦੇਖੋ, ਠੀਕ ਹੈ। ਕੱਪੜੇ ਨੂੰ ਵਿਉਂਤ ਲਿਆ ਮੈਂ, ਸਹੀ ਆ ਰਿਹਾ। ਨਾਲੇ ਤਾਂ ਆਪਣਾ ਕੱਪੜਾ ਇੱਕ ਪਾਸੇ ਇਕੱਠਾ ਬਚ ਜਾਊਗਾ ਤੇ ਨਾਲੇ ਆਪਣੀ ਸਲਵਾਰ ਸਹੀ ਬਿਲਕੁਲ ਸਟਰੇਟ ਰਹੂਗੀ। ਆਹ ਇੱਕ ਪੱਲਾ ਚੱਕ ਲੈਣਾ, ਬਾਕੀ ਸਾਰਿਆਂ ਨੂੰ ਸਲਵਾਰ ਨੂੰ ਨਹੀਂ ਚੱਕਣਾ, ਸਾਈਡ ਤੇ ਰੱਖ ਲਿਆ ਕਰੋ, ਹਨਾ। ਕਈ ਭੈਣਾਂ ਕੰਫਿਊਜ਼ ਹੋ ਜਾਂਦੀਆਂ, ਸਾਰੇ ਪੱਲੇ ਚੱਕ ਕੇ ਉੱਤੇ ਰੱਖ ਲੈਂਦੀਆਂ। ਤਾਂ ਜਦੋਂ ਆਪਾਂ ਨੂੰ ਸਮਝ ਆ ਗਈ, ਫਿਰ ਆਪਾਂ ਨੂੰ ਸੌਖਾ ਲੱਗਦਾ ਵੀ ਆਹ ਬਹੁਤ ਸੌਖਾ ਤਰੀਕਾ, ਹਨਾ। ਇਸੇ ਤਰ੍ਹਾਂ ਹੀ ਲਾਈਨਿੰਗ ਆਪਾਂ, ਕਈ ਭੈਣਾਂ ਅੱਗੇ ਕੀ ਕਰਦੀਆਂ ਸੀ, ਸਾਰੀ ਲਾਈਨਿੰਗ ਅਗਲੇ ਪਿਛਲੇ ਪੱਲੇ ਦੀ ਇਕੱਠੀ ਕੱਟ ਲੈਂਦੀਆਂ ਸੀ। ਉਹਨਾਂ ਨੇ ਬਹੁਤ ਕਮੈਂਟ ਆਉਂਦੇ ਆ, ਬਾਈ ਬਹੁਤ ਧੰਨਵਾਦ, ਹਨਾ, ਲਾਈਨਿੰਗ ਕੱਟਣ ਦਾ ਤਰੀਕਾ ਸਾਨੂੰ ਬਹੁਤ ਵਧੀਆ ਲੱਗਿਆ। ਜਿਹੜੇ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਨਵੀਆਂ ਨਵੀਆਂ ਵੀਡੀਓ ਆਪਾਂ ਕੋਸ਼ਿਸ਼ ਕਰਾਂਗੇ। ਜਿਹੜਾ ਇਹ ਚੈਨਲ ਆ ਤੁਹਾਡਾ ਭੈਣਾਂ ਦਾ ਅਲੱਗ, ਇਹ 'ਤੇ ਇਹੀ ਕੋਸ਼ਿਸ਼ ਹੋਊਗੀ ਮੇਰੀ ਵੀ ਇਹ 'ਤੇ ਲੇਡੀ ਸੂਟਾਂ ਦੀ ਵੀਡੀਓ ਹੀ ਪਾਇਆ ਕਰੀਏ। ਜੇ ਕੋਈ ਮੇਰਾ ਭਰਾ ਦੇਖਦਾ ਇਸ ਚੈਨਲ ਨੂੰ, ਉਹ ਚਾਹੁੰਦਾ ਵੀ ਜਾਂ ਕੋਈ ਭੈਣ ਕੁੜਤਾ ਪਜਾਮਾ ਸਿੱਖਣਾ ਚਾਹੁੰਦੀ, ਉਹ ਫਿਰ ਭੈਣ ਬਣ ਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਨਹੀਂ ਬਾਈ ਇਸ ਚੈਨਲ ਤੇ ਵੀ ਕੁੜਤੇ ਪਜਾਮੇ ਦੀ ਵੀਡੀਓ ਪਾਇਆ ਕਰੋ, ਤਾਂ ਫਿਰ ਇਹਦੇ ਉੱਤੇ ਵੀ ਆਪਾਂ ਪਾਇਆ ਕਰਾਂਗੇ ਕੁੜਤੇ ਪਜਾਮੇ ਦੀ ਵੀਡੀਓ ਨਾਲ ਨਾਲ, ਕਿਉਂਕਿ ਮੈਂ ਤਾਂ ਕਹਿਣਾ ਵੀ ਕੰਮ ਬੰਦੇ ਨੂੰ ਸਾਰਾ ਹੀ ਆਉਣਾ ਚਾਹੀਦਾ, ਕੁੜਤਾ ਪਜਾਮਾ ਵੀ ਆਉਣਾ ਚਾਹੀਦਾ ਤੇ ਲੇਡੀ ਸੂਟ ਵੀ ਆਉਣਾ ਚਾਹੀਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਉਵੇਂ ਉਵੇਂ ਵੀਡੀਓ ਬਣਾ ਲਿਆ ਕਰਾਂਗੇ। ਚਲੋ ਆਪਾਂ ਇੱਥੋਂ ਇਹਨੂੰ ਸੈੱਟ ਕਰਕੇ ਜਿੰਨਾ ਆਪਾਂ ਚੱਕਿਆ ਸੀ ਨਾ, ਇਹਨੂੰ ਲਾਈਨਿੰਗ ਨੂੰ ਵੀ ਉਵੇਂ ਉਵੇਂ ਚੱਕ ਦੇਣਾ। ਇੱਧਰੋਂ ਸੈੱਟ ਕਰ ਲਓ ਤੁਸੀਂ ਇਸ ਤਰ੍ਹਾਂ, ਠੀਕ ਹੈ। ਵਾਧ ਘਾਟ ਸਾਰੀ ਆਪਾਂ ਨੀਚੇ ਨੂੰ ਕੱਢ ਦਿਆਂਗੇ, ਬਿਲਕੁਲ ਆਰਾਮ ਦੇ ਨਾਲ ਸੈੱਟ ਕਰਕੇ ਫਿਰ ਆਪਾਂ ਕੈਂਚੀ ਚੱਕਾਂਗੇ। ਜਦੋਂ ਆਪਾਂ ਲਾਈਨਿੰਗ ਕੱਟਣੀ ਆ ਜਾਂ ਸਲਵਾਰ ਕੱਟਣੀ ਆ, ਬਿਲਕੁਲ ਕਾਹਲੇ ਨਹੀਂ ਪੈਣਾ। 10-20 ਮਿੰਟਾਂ ਦਾ ਫਰਕ ਪੈਂਦਾ, ਵੱਧ ਜ਼ਰੂਰ ਲੱਗਦੇ ਆ, ਪਰ ਉਨਾ ਹੀ ਕੱਪੜਾ ਤੁਹਾਡਾ ਫਿਟਿੰਗ ਵਧੀਆ ਆਊਗੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਅੱਗੇ ਨਾਲੋਂ ਪੂਰਾ ਕੰਮ ਦਾ ਫਰਕ ਪੈ ਗਿਆ, ਸਾਡਾ ਹੱਥ ਸਾਫ਼ ਹੋਣ ਲੱਗ ਗਿਆ, ਹਨਾ। ਜਿਨ੍ਹਾਂ ਨੂੰ ਪਹਿਲਾਂ ਦਿੱਕਤ ਆਉਂਦੀ ਸੀ ਕਿਸੇ ਚੀਜ਼ ਦੀ, ਉਹ ਬਰੀਕੀ ਨਾਲ ਜਦੋਂ ਤੁਸੀਂ ਵੀਡੀਓ ਦੇਖੋਗੇ ਬਰੀਕੀ ਦੇ ਨਾਲ ਤਾਂ ਸਮਝ ਆ ਜਾਂਦੀ ਆ। ਭੈਣੇ ਤੁਸੀਂ ਇੱਕ ਕੱਲ੍ਹ ਭੈਣਾਂ ਨੇ ਕਮੈਂਟ ਕੀਤਾ ਸੀ, ਬਾਈ ਜੇ ਅਸੀਂ ਘਰੋਂ ਜਾਵਾਂਗੇ ਹਨਾ ਕਿਤੇ ਬਾਹਰ ਸਿੱਖਣ, ਫਿਰ ਵੀ ਸਾਨੂੰ 3 ਤੋਂ 4 ਘੰਟੇ ਲੱਗਣਗੇ ਨਾ ਸਿੱਖਣ ਤੇ, ਤੇ ਜੇ ਵੀਡੀਓ ਘੰਟੇ ਦੀ ਬਣ ਜੂ ਤਾਂ ਸਾਨੂੰ ਕੋਈ ਦਿੱਕਤ ਨਹੀਂ ਬਈ, ਜਿੰਨੀ ਮਰਜ਼ੀ ਵੀਡੀਓ ਲੰਮੀ ਕਰਿਆ ਕਰੋ। ਤਾਂ ਕਰਕੇ ਆਪਦੇ ਸੁਝਾਅ ਜ਼ਰੂਰ ਦਿਆ ਕਰੋ ਹਨਾ, ਮੈਨੂੰ ਕੋਈ ਦਿੱਕਤ ਨਹੀਂ, ਵੀਡੀਓ ਭਾਵੇਂ ਪੂਰੀ ਲੰਮੀ ਲੈ ਲਓ, ਪੂਰਾ ਸੂਟ ਕੱਟ ਦੂੰ ਸਣੇ ਲਾਈਨਿੰਗ ਦੇ, ਭਾਵੇਂ ਉਹਨੂੰ ਤੁਸੀਂ ਹਿੱਸਿਆਂ ਦੇ ਵਿੱਚ ਲੈ ਲਓ ਹਨਾ। ਉਹ ਤੁਸੀਂ ਆਪਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸੁਝਾਅ ਜ਼ਰੂਰ ਦਿਆ ਕਰੋ ਤਾਂ ਕਿ ਮੈਂ ਉਵੇਂ ਉਵੇਂ ਚੱਲਾਂ, ਠੀਕ ਆ। ਅਸੀਂ ਕੰਮ ਕੱਟਣਾ ਹੁੰਦਾ, ਨਾਲ ਨਾਲ ਮੈਨੂੰ ਇਹ ਹੁੰਦਾ ਵੀ ਸੇਵਾ ਹੁੰਦੀ ਰਹਿੰਦੀ ਹੈ ਨਾ ਭੈਣਾਂ ਨੂੰ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਬਿਲਕੁਲ ਫ੍ਰੀ ਆ ਚੈਨਲ, ਜੇ ਕੋਈ ਭਰਾ ਜਾਂ ਭੈਣ ਨਵੇਂ ਆ ਚੈਨਲ ਤੇ, ਪੰਜਾਬੀ ਚੈਨਲ ਆਪਣਾ, ਤੇ ਬਿਲਕੁਲ ਇਹ ਫ੍ਰੀ ਆ, ਕੋਈ ਕਿਸੇ ਵੀ ਕਿਸਮ ਦੀ ਫੀਸ ਨਹੀਂ। ਜੇ ਕੋਈ ਭੈਣ ਡਰਦੀ ਹੋਵੇ ਵੀ ਫੋਨ ਲਾਉਣ ਦੇ ਪੈਸੇ ਕੱਟੇ ਜਾਣਗੇ ਜਾਂ ਕੋਈ ਹੋਰ ਹਨਾ, ਨਹੀਂ, ਇਸ ਤਰ੍ਹਾਂ ਕੁਛ ਨਹੀਂ ਗਾ। ਕੰਨੀ ਆਪਾਂ ਕੱਢ ਦੇਣੀ, ਇਸੇ ਤਰ੍ਹਾਂ ਹੀ ਹੁਣ ਆਪਾਂ ਝੋਲੀ ਵਾਲੇ ਪਾਸਿਓਂ ਕੱਟਾਂਗੇ। ਸਲਵਾਰ ਦੇ ਵਿੱਚ ਨਾ ਹਲਕਾ ਜਿਹਾ ਮਾਰਜਨ ਰੱਖ ਦਿਆ ਕਰੋ, ਮੈਂ ਤੁਹਾਨੂੰ ਦਿਖਾ ਦਿੰਦਾ ਨੇੜੇ ਕਰਕੇ ਕੈਮਰਾ, ਇੰਨਾ ਕੁ ਮਾਰਜਨ ਰੱਖ ਦਿਆ ਕਰੋ ਸੂਤ ਸੂਤ ਦਾ, ਠੀਕ ਆ। ਇਸ ਤਰ੍ਹਾਂ ਹੁਣ ਭਾਵੇਂ ਇਸ ਪੱਲੇ ਨੂੰ ਚੱਕ ਦਿਓ ਤੁਸੀਂ, ਸਲਵਾਰ ਵਾਲੇ ਨੂੰ, ਇਹਨੂੰ ਵੀ ਸਾਈਡ ਤੇ ਰੱਖ ਦਿਓ ਇਸ ਤਰ੍ਹਾਂ। ਆਪਣੇ ਕੋਲੇ ਪੱਗ ਵਾਲਾ ਹੈਗਾ ਨਾ ਕੱਪੜਾ, ਕੋਸ਼ਿਸ਼ ਕਰਿਆ ਕਰੋ ਭੈਣੋ ਜਿਹੜੀ ਲਾਈਨਿੰਗ ਲਾਉਣੀ ਤੁਸੀਂ ਇਹ ਵਧੀਆ ਹੀ ਲਾਉਣੀ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਕਹਿਣਾ ਵੀ ਜਦੋਂ ਤੁਸੀਂ ਸਸਤੀ ਇਹ ਲਾਈਨਿੰਗ ਲਾਉਣੀ ਹੋ 50-60 ਰੁਪਏ ਮੀਟਰ ਵਾਲੀ ਲੈ ਕੇ, ਤਾਂ ਤੁਹਾਡੀ ਧੋਣ ਤੋਂ ਬਾਅਦ ਬਹੁਤ ਜ਼ਿਆਦਾ ਗਣ ਪੈ ਜਾਂਦਾ। ਜਿਹੜੀਆਂ ਭੈਣਾਂ ਕੰਮ ਕੱਟਦੀਆਂ ਪੁਰਾਣਾ, ਉਹਨੂੰ ਪਤਾ ਵੀ ਰਬੜ ਵਾਂਗੂ ਵੱਧਦੀ ਹੈ ਲਾਉਣ, ਉਹ ਸਸਤੀ ਹੋਣ ਕਰਕੇ ਆ ਭੈਣੋ। ਤੁਸੀਂ ਪੱਗ ਲਿਆ ਕਰੋ ਵਧੀਆ ਵਾਲੀ, ਜਿਹੜੀ 70 ਰੁਪਏ ਮੀਟਰ ਆਉਂਦੀ ਹੈ ਬਾਜ਼ਾਰ ਦੇ ਵਿੱਚੋਂ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਵੀ ਕਿੱਥੋਂ ਮਿਲਦੀ ਹੈ, ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਰਹਿਣ ਵਾਲਾ, ਉਹ ਅਸੀਂ ਤੁਹਾਨੂੰ ਦੱਸ ਦਿਆਂਗੇ। ਜੇ ਕੋਈ ਸਾਡੇ ਤੋਂ ਲਿਜਾਣਾ ਚਾਹੁੰਦਾ ਸਿਵੀਆਂ ਆ ਕੇ, ਤਾਂ ਉਹ ਸਾਨੂੰ ਪਹਿਲਾਂ ਫੋਟੋ ਭੇਜ ਕੇ WhatsApp 'ਤੇ ਰੰਗ ਕਨਫਰਮ ਕਰ ਲਿਆ ਕਰੋ ਵੀ। ਵੈਸੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ, ਹਫ਼ਤੇ ਦੇ ਹਫ਼ਤੇ ਆਪਣਾ ਮਾਲ ਨਵਾਂ ਆਉਂਦਾ ਰਹਿੰਦਾ ਪੱਗਾਂ ਦਾ, ਵਧੀਆ ਵਧੀਆ ਰੰਗ ਹੁੰਦੇ ਆ। ਜੇ ਕੋਈ ਭਰਾ ਵੀ ਪੱਗ ਲਿਜਾਣਾ ਚਾਹੁੰਦਾ ਜਾਂ ਮੇਰੀ ਭੈਣ ਆਪਦੇ ਸੂਟ ਨਾਲ ਦੀ ਭਰਾ ਵਾਸਤੇ ਪੱਗ ਲੈ ਕੇ ਜਾਣਾ ਚਾਹੁੰਦੀ ਆ, ਤਾਂ ਉਹ ਆਪਣੇ ਕੋਲ ਇੰਨੀ ਕੁ ਵਧੀਆ ਵੈਲ ਹੁੰਦੀ ਆ ਵੀ ਤੁਸੀਂ ਦੁਬਾਰੇ ਆਉਣ ਵਾਸਤੇ ਮਜਬੂਰ ਹੋ ਜਾਓਗੇ ਸਾਡੇ ਕੋਲੇ, ਠੀਕ ਆ। ਰੇਟ ਦੇ ਵੀ ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਦੱਸ ਦੂੰ, 70 ਰੁਪਏ ਮੀਟਰ ਆ ਭੈਣੋ ਇਹ।
ਬਾਕੀ ਜੇ ਕੋਈ ਦੂਰੋਂ ਨੇੜੇ ਆਉਂਦਾ, ਤੁਹਾਡਾ ਮਾਣ ਤਾਣ ਵੀ ਪੂਰਾ ਕਰੂੰਗਾ, ਹਨਾ, ਵੀ ਤੁਹਾਡਾ ਤੇਲ ਖਰਚਾ ਬਚ ਜੇ। ਤਾਂ ਕਿ ਇਹ ਆ ਮੈਨੂੰ ਤਾਂ ਵੀ ਤੁਸੀਂ ਜੇ ਲਾਈਨਿੰਗ ਇੱਕ ਵਾਰੀ ਲੈ ਗਏ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਹਾਡੇ ਕਿਤੋਂ ਇਸ ਤਰ੍ਹਾਂ ਦੀ ਲਾਈਨਿੰਗ ਹੋਰ ਕਿਤੋਂ ਪਸੰਦ ਆ ਜੇ, ਕਿਉਂਕਿ ਪੱਗ ਆਪਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਤੇ ਸਾਨੂੰ ਆਪ ਨੂੰ ਸ਼ੌਂਕ ਆ, ਜਿੰਨੇ ਵੀ ਆਪਣੀ ਦੁਕਾਨ ਤੇ ਕੱਪੜਾ ਹੁੰਦਾ ਉਹ ਪੂਰਾ ਵਧੀਆ ਕੁਆਲਿਟੀਆਂ ਦੀ ਰੱਖਦੇ ਆ। ਕਿਸੇ ਵੀ ਚੀਜ਼ ਦਾ ਲਾਂਭੇ ਵਾਲਾ ਕੰਮ ਰੱਖੇ ਨਹੀਂਗਾ। ਤੇ ਜੇ ਮੈਂ ਇਹੀ ਸੁਝਾਅ ਭੈਣਾਂ ਨੂੰ ਦਿੰਦਾ ਹੁੰਦਾ, ਜੇ ਕਿਸੇ ਭੈਣ ਨੇ ਜਾਂ ਭਰਾ ਨੇ ਕੰਮ ਸ਼ੁਰੂ ਕਰਨਾ ਨਾਲ ਨਾਲ, ਤਾਂ ਉਹ ਕੱਪੜਾ ਵਧੀਆ ਹੀ ਰੱਖੇ, ਨਹੀਂ ਤਾਂ ਨਾ ਹੀ ਕਰੇ ਕੰਮ ਸ਼ੁਰੂ ਤਾਂ ਚੰਗੀ ਗੱਲ ਆ, ਹਨਾ। ਨਹੀਂ ਤੁਹਾਡੇ ਪੈਸੇ ਬਲੌਕ ਹੋ ਜਾਣਗੇ ਜੇ ਮਾੜਾ ਕੱਪੜਾ ਰੱਖੋਗੇ ਦੁਕਾਨ ਤੇ। ਆਲੋ ਹੁਣ ਆਪਾਂ ਇਹਦਾ ਕੁੰਡਾ ਵੀ ਕੱਟ ਦਿੰਦੇ ਹਾਂ ਸਲਵਾਰ ਦਾ। ਠੀਕ ਆ, ਬਿਲਕੁਲ ਸਟਰੇਟ ਸਲਵਾਰ ਆ। ਤੁਹਾਡਾ ਦਿਲ ਕਰਦਾ ਇਹਨੂੰ ਹੋਰ ਵੀ ਸਟਰੇਟ ਕਰ ਸਕਦੇ ਹੋ। ਇਹਨਾਂ ਨੇ ਨਾਰਮਲ ਜੀ ਕਿਹਾ ਸੀ, ਨਾ ਹੀ ਬਾਹਲੀ ਭਾਰੀ ਨਾ ਹੌਲੀ, ਹਨਾ। ਤਾਂ ਕਰਕੇ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿੰਨਾ ਘੇਰ ਆ ਸਲਵਾਰ ਦਾ, ਕਿਵੇਂ ਮਿਲਣਾ। ਜਿਹੜੀਆਂ ਭੈਣਾਂ ਨੇ ਪਹਿਲਾਂ ਵੀਡੀਓ ਦੇਖੀ ਆ ਸੁਬਾਹ ਕਟਾਈ ਵਾਲੀ, ਉਹਨੂੰ ਪਤਾ ਸੀ ਮੈਂ ਫੀਤਾ ਕੱਢ ਕੇ ਦਿਖਾਇਆ ਸੀ। ਪਹੁੰਚੇ ਆਪਾਂ ਇਹਦੇ 11 ਇੰਚ ਪਾਏ ਆ, 11 ਦਾ ਅੱਧ ਹੁੰਦਾ 5.5 ਆ। ਦੇਖੋ 5.5 ਕੱਢ ਲਿਆ ਫੀਤਾ ਆਪਾਂ ਇੱਧਰ। ਇੱਧਰ ਤੁਸੀਂ ਘੇਰ ਮਿਣ ਲੈਣਾ ਟੋਟਲ ਤੁਹਾਡਾ ਕਿੰਨਾ, 24 ਨੂੰ 48 ਤੇ 49, 49 50 ਇੰਚ ਘੇਰ ਆ। ਸਲਵਾਰ ਬਿਲਕੁਲ ਹੌਲੀ ਆ। ਹੋਰ ਹੌਲੀ ਕਰਨੀ ਆ ਤਾਂ ਤੁਹਾਡੇ ਕੋਲੇ ਸਾਰਾ ਮੈਂ ਤੁਹਾਨੂੰ ਇੱਕ ਵਾਰੀ ਰੱਖ ਕੇ ਵੀ ਦਿਖਾ ਦਿੰਦਾ। ਮੰਨ ਕੇ ਚਲੋ ਆਹ ਆਪਣੀ ਸਲਵਾਰ ਪਈ ਹੈ ਨਾ, ਇਹਨੂੰ ਆਪਾਂ ਉੱਪਰ ਰੱਖ ਲਿਆ। ਜੇ ਤੁਹਾਨੂੰ ਹਜੇ ਵੀ ਲੱਗਦਾ ਨਾ ਹੌਲੀ ਆ, ਆਹ ਸੱਚ ਭਾਰੀ ਆ, ਤਾਂ ਕੁਛ ਨਹੀਂ ਕਰਨਾ, ਐਂ ਪੱਲਿਆਂ ਨੂੰ ਸਾਰਿਆਂ ਨੂੰ ਉੱਪਰ ਨੀਚੇ ਰੱਖ ਲਓ, ਕਿਉਂਕਿ ਹਜੇ ਆਪਣੇ ਕੋਲੇ ਹੈਗਾ ਸਪੇਸ ਆਪਣੇ ਹੌਲੀ ਕਰਨ ਦਾ। ਹੁਣ ਆਪਾਂ ਕਰ ਸਕਦੇ ਜਿੰਨੀ ਹੌਲੀ ਕਰਨੀ ਆ। ਇੱਥੋਂ ਤੁਸੀਂ ਸੈੱਟ ਕਰਕੇ ਜੇ ਤੁਹਾਨੂੰ ਲੱਗਦਾ ਤਾਂ ਹੋਰ ਇਹਨੂੰ ਵੱਢ ਸਕਦੇ ਆਪਾਂ ਇਸ ਤਰ੍ਹਾਂ। ਠੀਕ ਆ, ਸਲਵਾਰ ਦੀ ਆਪਣੀ ਲਾਈਨਿੰਗ ਵੀ ਕੱਟੀ ਗਈ, ਬੈਲਟ ਦੀ ਵੀ ਕੱਟੀ ਗਈ। ਕਿਸੇ ਚੀਜ਼ ਦੀ ਸਮਝ ਨਹੀਂ ਆਈ ਜਾਂ ਮੇਰੀਆਂ ਭੈਣਾਂ ਜ਼ੀਰੋ ਲੈਵਲ ਤੋਂ ਸਟਾਰਟ ਕਰਨ ਚਾਹੁੰਦੇ ਕੰਮ ਬਿਲਕੁਲ ਸਿੱਖਣ ਤੋਂ ਲੱਗੇ ਐਂਡ ਤੀਕਰ, ਤਾਂ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ ਵੀ ਬਾਈ ਅਸੀਂ ਜ਼ੀਰੋ ਤੋਂ ਸ਼ੁਰੂ ਕਰਨਾ, ਸਾਨੂੰ ਪੂਰੀ ਬਰੀਕੀ ਨਾਲ ਸਮਝਾਇਆ ਕਰੋ। ਕਈ ਭੈਣਾਂ ਨੂੰ ਹਜੇ ਤੱਕ ਕੱਪੜਾ ਵੀ ਨਹੀਂ ਮਿਣਨਾ ਆਉਂਦਾ, ਉਹ ਸੰਗਣਾ ਨਹੀਂਗਾ, ਇਹ ਕੋਈ ਸ਼ਰਮ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਵੀ ਜਦੋਂ ਸ਼ੁਰੂ ਕੀਤਾ ਸੀ ਨਾ ਭੈਣੋ, ਤਾਂ ਕੱਪੜਾ ਮਿਣਨ ਤੋਂ ਹਰ ਕੋਈ ਟੇਲਰ ਜਾਂ ਭੈਣ ਸ਼ੁਰੂ ਕਰਦੀ ਆ, ਸਟੈਪ ਬਾਈ ਸਟੈਪ ਅੱਗੇ ਅੱਗੇ ਵੱਧਦਾ ਜਾਂਦਾ। ਕੋਈ ਵੀ ਜੰਮਦਾ ਬੱਚਾ ਨਹੀਂ ਸਿੱਖਿਆ ਹੁੰਦਾ, ਹੌਲੀ ਹੌਲੀ ਸਿੱਖਦਾ ਉਹ। ਕਿਸੇ ਕਿਸਮ ਦੀ ਕੋਈ ਕਿਸੇ ਦੇ ਦਿਲ ਦੁਖਾਉਣ ਵਾਲੀ ਗੱਲ ਕਹੀ ਗਈ ਹੋਵੇ ਤਾਂ ਉਹ ਆਪਣਾ ਛੋਟਾ ਭਰਾ ਜਾਣ ਕੇ ਮਾਫ ਕਰਨਾ। ਅੱਗੇ ਤੁਸੀਂ ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ ਉਹ ਵੀ ਕਮੈਂਟ ਕਰਿਆ ਕਰੋ, ਠੀਕ ਆ। ਜੇ ਭੈਣਾਂ ਸਿਲਾਈ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ ਵੀ ਸਾਨੂੰ ਸਿਲਾਈ ਨਹੀਂ ਆਉਂਦੀ ਜਾਂ ਵਲ ਪਾਉਣ ਦੇ ਵਿੱਚ ਦਿੱਕਤ ਆਉਂਦੀ ਆ, ਕਿਉਂਕਿ ਹਰ ਇੱਕ ਭੈਣ ਦੀ ਅਲੱਗ-ਅਲੱਗ ਸਮੱਸਿਆ, ਜਿਵੇਂ ਜਿਵੇਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕਿਸੇ ਨੂੰ ਪਲੋਂਗਾਂ ਦੀ ਦਿੱਕਤ ਆ, ਕਿਸੇ ਦਾ ਗਲਾ ਪਿੱਛੇ ਨੂੰ ਜਾਂਦਾ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਆ ਕਰੋ ਤਾਂ ਕਿ ਤੁਹਾਡੀ ਉਹ ਸਮੱਸਿਆ ਦੂਰ ਹੋ ਸਕੇ। ਤਦ ਤੱਕ ਧੰਨਵਾਦ, ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਜੀ, ਧੰਨਵਾਦ।